ਸਭ ਨੂੰ ਹਾਲ ਭਵਿੱਖ ਦਾ ਦੱਸਣ ਵਾਲੇ ਕਿੱਥੇ ਨੇ? ਵਹਿਮ ਚ ਪਾ ਲੋਕਾਂ ਨੂੰ ਲੁੱਟਣ ਵਾਲੇ ਕਿੱਥੇ ਨੇ? ਕਿਉਂ ਨਾ ਦੱਸ ਸਕੇ ਸਾਨੂੰ ਕਿ ਹੜ੍ਹ ਆਉਣਗੇ, ਕਿਉਂ ਨਾ ਦੱਸ ਸਕੇ ਸਾਨੂੰ ਕਿ ਹੜ੍ਹ ਆਉਣਗੇ, ਸਾਰੀ ਖ਼ਬਰ ਭਵਿੱਖ ਦੀ ਰੱਖਣ ਵਾਲੇ ਕਿੱਥੇ ਨੇ? ਹੱਥ ਦੇਖ ਕੇ ਦੱਸ ਦਿੰਦੇ ਨੇ ਜੋ ਕਿ ਕੱਲ੍ਹ ਕੀ ਹੋਣਾ ਹੈ, ਹੱਥ ਦੇਖ ਕੇ ਦੱਸ ਦਿੰਦੇ ਨੇ ਜੋ ਕਿ ਕੱਲ੍ਹ ਕੀ ਹੋਣਾ ਹੈ, ਮਾਰ ਕੇ ਫੂਕਾਂ ਮੰਤਰ ਫੂਕਣ ਵਾਲੇ ਕਿੱਥੇ ਨੇ? ਕਿੱਥੇ ਨੇ ਜੋ ਲਾ ਚੌਂਕੀ ਰਹਿੰਦੇ ਰੱਬ ਦੇ ਨੇੜੇ, ਕਿੱਥੇ ਨੇ ਜੋ ਲਾ ਚੌਂਕੀ ਰਹਿੰਦੇ ਰੱਬ ਦੇ ਨੇੜੇ, ਭੰਗ ਪੀ ਸੰਗਤ ਮੂਹਰੇ ਨੱਚਣ ਵਾਲੇ ਕਿੱਥੇ ਨੇ? ਟੂਣੇ ਟਾਣੇ ਕਰਕੇ ਬਚਾ ਲੈਂਦੇ ਹੜ੍ਹ ਦੀ ਮਾਰ ਤੋਂ, ਟੂਣੇ ਟਾਣੇ ਕਰਕੇ ਬਚਾ ਲੈਂਦੇ ਹੜ੍ਹ ਦੀ ਮਾਰ ਤੋਂ, ਨਾਲ ਤਵੀਤ ਬਲਾਵਾਂ ਟਾਲਣ ਵਾਲੇ ਕਿੱਥੇ ਨੇ? ਕਿੱਧਰ ਗਿਆ ਸਾਧਾਂ ਦਾ ਟੋਲਾ ਤੇ ਪੰਡਤ ਲਾਣਾ, ਕਿੱਧਰ ਗਿਆ ਸਾਧਾਂ ਦਾ ਟੋਲਾ ਤੇ ਪੰਡਤ ਲਾਣਾ, ਭੋਲੇ ਲੋਕਾਂ ਤਾਈਂ ਠੱਗਣ ਵਾਲੇ ਕਿੱਥੇ ਨੇ? ਕਿਹੜੀ ਖੁੱਡ ਵੜ ਗਏ ਜੱਕੋਪੁਰੀ ਅਖੌਤੀ ਬਾਬੇ, ਕਿਹੜੀ ਖੁੱਡ ਵੜ ਗਏ ਜੱਕੋਪੁਰੀ ਅਖੌਤੀ ਬਾਬੇ, ਰੱਬ ਬਣ ਲੋਕ ਦਿਲਾਂ ਵਿੱਚ ਵੱਸਣ ਵਾਲੇ ਕਿੱਥੇ ਨੇ? ਵਹਿਮ ਚ ਪਾ ਲੋਕਾਂ ਨੂੰ ਲੁੱਟਣ ਵਾਲੇ ਕਿੱਥੇ ਨੇ? ਸਭ ਨੂੰ ਹਾਲ ਭਵਿੱਖ ਦਾ ਦੱਸਣ ਵਾਲੇ ਕਿੱਥੇ ਨੇ? ਸਭ ਨੂੰ ਹਾਲ ਭਵਿੱਖ ਦਾ ਦੱਸਣ ਵਾਲੇ ਕਿੱਥੇ ਨੇ?